Ammy Virk Punjabi industry ਦਾ ਇੱਕ ਅਜਿਹਾ ਗਾਇਕ ਜਿਸ ਨੇ ਪੰਜਾਬੀ ਇੰਡਸਟਰੀ 'ਚ ਬਹੁਤ ਹੀ ਧਮਾਲ ਮਚਾਈ ਹੋਈ ਹੈ। ਭਾਵੇਂ ਗੱਲ ਕਰੋ Ammy Virk ਦੇ ਗਾਣਿਆਂ ਦੀ, ਭਾਵੇਂ ਗੱਲ ਕਰੋ ਫਿਲਮਾਂ ਦੀ, Ammy Virk ਦਾ ਹਰ ਇੱਕ ਗਾਣਾ ਤੇ ਫਿਲਮ ਬਹੁਤ ਹੀ ਜ਼ਿਆਦਾ ਘੈਂਟ ਹੁੰਦੀ ਹੈ। ਜਦੋਂ ਹੀ ਕੋਈ Ammy Virk ਦੀ ਫਿਲਮ ਆਉਂਦੀ ਹੈ ਤਾਂ ਪੰਜਾਬ ਦੇ ਲੋਕ ਸਿਨੇਮੇ ਭਰ ਦਿੰਦੇ ਨੇ, ਕਿਉਂਕਿ Ammy Virk ਦੀ ਐਕਟਿੰਗ ਹੀ ਬਹੁਤ ਸਿਰਾ ਵਾ। ਯਾਰੋ, ਇਹ ਪੰਜਾਬੀ ਗਾਇਕ ਸਾਰੇ ਹੀ ਪਿੰਡਾਂ ਦੇ ਨਾਲ ਜੁੜੇ ਹੋਏ ਨੇ। ਜ਼ਿਆਦਾਤਰ ਸਾਡੇ ਪੰਜਾਬੀ ਗਾਇਕ ਕੋਈ ਵੱਡੀਆਂ ਫੈਮਲੀਆਂ ਨੂੰ ਨਹੀਂ ਬਿਲੋਂਗ ਕਰਦੇ, ਇਹ ਸਾਰੇ ਹੀ ਆਮ ਘਰਾਂ ਦੇ ਸਨ। ਸੋ ਇਸ ਵੀਡੀਓ 'ਚ ਜਿਹੜੀ ਤੁਹਾਨੂੰ ਦਿਖਾਉਣ ਜਾ ਰਿਹਾ, ਇਸ ਵਿੱਚ ਤੁਸੀਂ ਦੇਖੋਗੇ ਕਿ ਜਿਹੜਾ Ammy Virk ਆ, ਉਹ ਵੀ ਇੱਕ ਆਮ ਸਧਾਰਨ ਜਿਹੀ ਫੈਮਿਲੀ ਨੂੰ ਬਿਲੋਂਗ ਕਰਦਾ ਹੈ। ਤੇ ਇਹ ਵੀਡੀਓ Ammy Virk ਦੀ ਇੱਕ ਵਿਆਹ ਦੀ ਹੈ, ਜਿੱਥੇ ਵਿਆਹ 'ਚ ਪਤੰਦਰ ਗਿਆ ਹੋਇਆ ਹੈ ਤੇ ਦੇਖੋ ਫਿਰ ਕਿਵੇਂ ਖਾਂਦਾ ਪਿਆ ਹੈ। ਐਮੀ ਵੱਲ ਦੇਖ ਕੇ ਇਵੇਂ ਲੱਗਦਾ ਪਿਆ ਹੈ ਕਿ ਜਿਵੇਂ ਐਮੀ ਨੂੰ ਬਹੁਤ ਗੁੱਸਾ ਜਿਹਾ ਆ ਰਿਹਾ ਹੈ।
ਓ ਯਾਰ, ਤੂੰ ਹਾਰਟ ਬਾਏ ਹਾਰਟ ਗੱਲਾਂ ਕਰਨ ਆਈ ਆ ਕਿ ਹਾਰਟ ਅਟੈਕ ਦੇਣ ਆਈ ਆ? ਨਾਲੇ ਮੈਂ ਤੇਰੇ ਬਾਪੂ ਦਾ ਪਰਸਨਲ ਜਵਾਈ ਆ, ਓਕੇ? ਆਹੋ।
ਹੈ ਨਹੀਂ, ਸੀ। ਆਪਣੀ ਮੰਗਣੀ ਟੁੱਟ ਚੁੱਕੀ।
ਸ਼ਰਾਬ ਤਾਂ ਸ਼ਰਾਬ ਹੀ ਆ।
ਹਾਂ, ਤਾਂ ਫਿਰ ਕੀ ਹੋ ਗਿਆ? ਤੁਸੀਂ ਵੀ ਤਾਂ ਪੀਤੀ ਸੀ। ਮੈਂ ਕਿਹੜਾ ਰੋਜ਼ ਪੀਣੀ ਹੈ?
ਮੇਰੇ ਲਈ ਚਾਹੇ ਰੋਜ਼ ਪੀ, ਮੇਰੇ ਕਿਹੜਾ ਚਾਚੇ ਦੀ ਕੁੜੀ ਲੱਗਦੀ ਆ।
ਤੇਰੇ ਕੋਲ ਦੇਸੀ ਹੈਗੀ ਆ? ਮੈਂ ਸੁਣਿਆ ਪਿੰਡਾਂ ਵਾਲੇ ਕੋਲ ਹੁੰਦੀ ਹੈ।
ਤੇਰਾ ਦਿਮਾਗ ਖਰਾਬ ਆ ਤੇਰਾ? ਮੈਂ ਠੇਕੇ
ਹਾਂਜੀ ਮਿੱਤਰੋ, ਫਿਰ ਐਮੀ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।